ਇਸ ਖੇਤਰ ਦੀਆਂ ਸਾਰੀਆਂ ਰਾਜ ਸਰਕਾਰਾਂ ਨੂੰ, ਜਿਨ੍ਹਾਂ 'ਚ ਪੰਜਾਬ ਵੀ ਸ਼ਾਮਲ ਹੈ, ਇਕਦਮ ਹਰਕਤ 'ਚ ਆਉਣ ਦੀ ਲੋੜ ਹੈ... ਪੰਜਾਬ ਤੇ ਹਰਿਆਣਾ ਦੀਆਂ ਕਈ ਥਾਵਾਂ ਤੋਂ ਖਬਰਾਂ ਆ ਰਹੀਆਂ ਨੇ ਕਿ ਕਣਕ ਦੀ ਫਸਲ ਉੱਤੇ ਪੀਲੀ ਕੁੰਗੀ ਯਾਨੀ ਯੈਲੋ ਰਸਟ ਨੇ ਹਮਲਾ ਬੋਲ ਦਿੱਤਾ ਹੈ... ਇਸ ਬਿਮਾਰੀ ਦਾ ਮੁੱਖ ਕਾਰਨ ਹੈ ਮੌਸਮ 'ਚ ਬਦਲਾਅ... ਜਿਵੇਂ ਆਪਾਂ ਸਾਰਿਆਂ ਨੇ ਵੇਖਿਆ ਹੀ ਹੈ ਕਿ ਜਿਹੋ ਜਿਹੀ ਠੰਢ ਸਿਆਲ 'ਚ ਐਤਕੀਂ ਪੈਣੀ ਚਾਹੀਦੀ ਸੀ, ਉਹ ਹਾਲੀ ਤੱਕ ਨਹੀਂ ਪਈ ਹੈ... ਜੇ ਮੌਸਮ ਦੀ ਇਹੋ ਹੀ ਹਾਲਤ ਰਹੀ ਤਾਂ ਪੀਲੀ ਕੁੰਗੀ ਦਾ ਨੁਕਸਾਨ ਵੱਧ ਵੀ ਸਕਦਾ ਹੈ... ਅੰਦਾਜ਼ਿਆਂ ਮੁਤਾਬਕ ਇਸ ਵੇਲੇ ਪੀਲੀ ਕੁੰਗੀ ਨਾਲ ਕਰੀਬ 10 ਫੀਸਦੀ ਕਣਕ ਦੀ ਫਸਲ ਪ੍ਰਭਾਵਿਤ ਹੋਈ ਹੈ... ਪਿਛਲੇ ਸਾਲ ਪੰਜਾਬ ਨੇ ਕਰੀਬ 16.5 ਮਿਲੀਅਨ ਟਨ ਕਣਕ ਦੀ ਪੈਦਾਵਾਰ ਕੀਤੀ ਸੀ ਅਤੇ ਹਰਿਆਣਾ ਦਾ ਯੋਗਦਾਨ ਕਰੀਬ 11 ਮਿਲੀਅਨ ਟਨ ਦਾ ਸੀ... ਐਤਕੀਂ ਕਣਕ ਦੀ ਬਿਜਾਈ ਪਿਛਲੇ ਸਾਲ ਨਾਲੋਂ ਕੁਝ ਘੱਟ ਦੱਸੀ ਜਾਂਦੀ ਹੈ... ਸਭ ਤੋਂ ਜ਼ਿਆਦਾ ਚਿੰਤਾਜਨਕ ਹਾਲਾਤ ਪੰਜਾਬ ਦੇ ਆਨੰਦਪੁਰ ਸਾਹਿਬ ਇਲਾਕੇ ਵਿੱਚ ਨੇ... ਉੱਥੇ ਕਰੀਬ 130 ਪਿੰਡ ਪੀਲੀ ਕੁੰਗੀ ਨਾਲ ਆਲਰੇਡੀ ਪ੍ਰਭਾਵਿਤ ਹੋਏ ਨੇ... ਸਰਕਾਰ ਨੂੰ ਚਾਹੀਦਾ ਹੈ ਕਿ ਇਸ ਬਿਮਾਰੀ ਉੱਤੇ ਛਿੜਕਣ ਵਾਲੀ ਦਵਾਈ ਲੋੜੀਂਦੀ ਤਾਦਾਦ 'ਚ ਇਸ ਇਲਾਕੇ 'ਚ, ਆਨੰਦਪੁਰ ਸਾਹਿਬ ਇਲਾਕੇ 'ਚ ਭੇਜੀ ਜਾਏ... ਕਿਸਾਨੀ ਮਾਹਰਾਂ ਦਾ ਵਿਚਾਰ ਹੈ ਕਿ ਜ਼ਿਮੀਂਦਾਰਾਂ ਨੂੰ ਨਾਈਟ੍ਰੋਜਨ ਖਾਦ ਦੀ ਵੱਡੀ ਮਾਤਰਾ 'ਚ ਇਸਤੇਮਾਲ ਤੋਂ ਗੁਰੇਜ਼ ਕਰਨਾ ਚਾਹੀਦਾ ਹੈ... ਸਰਕਾਰ ਨੂੰ ਇਸ ਬਾਰੇ ਸਪੱਸ਼ਟੀਕਰਨ ਦੇਣ ਤੋਂ ਇਲਾਵਾ ਕਿਸਾਨਾਂ ਨੂੰ ਸਲਾਹ ਮਸ਼ਵਰਾ ਵੀ ਦੇਣਾ ਚਾਹੀਦਾ ਹੈ... ਪਿਛਲੇ ਸਾਲ ਕਪਾਹ ਦੀ ਫਸਲ ਉੱਤੇ ਚਿੱਟੀ ਮੱਖੀ ਯਾਨੀ ਵਾਈਟ ਫਲਾਈ ਦੇ ਹਮਲੇ ਕਾਰਨ ਕਰੀਬ 700 ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ... ਦਰਜਨਾਂ ਕਿਸਾਨਾਂ ਨੇ ਇਸ ਨੁਕਸਾਨ ਕਰਕੇ ਖੁਦਕੁਸ਼ੀਆਂ ਵੀ ਕਰ ਲਈਆਂ ਸਨ... ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਹਦਾਇਤਾਂ ਦੇਣ ਕਿ ਪੀਲੀ ਕੁੰਗੀ ਦੇ ਹਮਲੇ ਉੱਪਰ ਨਿਗਰਾਨੀ ਰੱਖੀ ਜਾਏ, ਪੀੜਤ ਕਿਸਾਨਾਂ ਨਾਲ ਸੰਪਰਕ ਕੀਤਾ ਜਾਏ ਅਤੇ ਲੋੜਵੰਦ ਪਰਿਵਾਰਾਂ ਨੂੰ ਮਾਲੀ ਸਹਾਇਤਾ ਪਹੁੰਚਾਈ ਜਾਏ... ਇਹ ਇੱਕ ਚੁਣੀ ਹੋਈ ਸਰਕਾਰ ਦਾ ਬੁਨਿਆਦੀ ਫਰਜ਼ ਹੈ... ਚਿੱਟੀ ਮੱਖੀ ਦੇ ਨੁਕਸਾਨ ਤੋਂ ਸਬਕ ਲੈ ਕੇ ਸਰਕਾਰ ਦੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਇੱਕ ਵੀ ਕਿਸਾਨ ਆਪਣੀ ਜਾਨ ਦੇਣ ਵਾਸਤੇ ਨਾ ਸੋਚੇ।